ਪੁਰਾਣੇ ਕਚਹਿਰੀਆਂ ਵਿਜ਼ਿਟ ਕੀਤੀ ਹੈਗੀ ਆ ਤੇ ਹੋਰ ਜਗ੍ਹਾ ਵੀ ਵਿਜ਼ਿਟ ਕਰਦੇ, ਕੀ ਮਾਮਲਾ ਸਾਰਾ ਜੀ?
ਜੀ। ਇਦਾਂ ਆ, ਇਹ ਜਿਹੜਾ ਸ਼ਹਿਰ ਦਾ ਬਹੁਤ ਰੌਣਕ ਵਾਲਾ ਇਲਾਕਾ ਐਕਚੁਅਲੀ ਤਾਂ ਇਹ, ਪਰ ਇਹ ਬੇਰੌਣਕਾ ਹੋ ਗਿਆ ਕਿਉਂਕਿ ਕਚਹਿਰੀ ਛੱਡ ਗਏ। ਤੇ ਜਦੋਂ ਕਚਹਿਰੀ ਛੱਡ ਕੇ, ਲੇਕਿਨ ਇੱਥੇ ਆ ਜਿਹੜੇ ਆਫਿਸ ਸੀਗੇ, ਜਿੱਦਾਂ ਓਲਡ ਸਿਵਲ ਸਰਜਨ ਆਫਿਸ ਸੀ, ਕੋਆਪਰੇਟਿਵ ਬੈਂਕ ਸੀ, ਅੱਜ ਅਸੀਂ ਏਆਰ ਆਫਿਸ ਕੋਆਪਰੇਟਿਵ ਬੈਂਕ 'ਚ ਖੜੇ ਆ। ਅਸੀਂ ਇਹ ਜਿਹੜੇ ਇਲਾਕੇ ਤੁਸੀਂ ਦੇਖ ਰਹੇ ਆ, ਸਾਰਾ ਇੱਕ ਤਰ੍ਹਾਂ ਦਾ ਜੰਗਲ, ਔਰ ਤਕਰੀਬਨ ਅਠਾਰਾਂ ਵੀਹ ਸਾਲ ਤੋਂ, ਪੱਚੀ ਸਾਲ ਤੋਂ ਲਗਾਤਾਰ ਫਾਈਟ ਹੋ ਰਹੀ ਹੈ ਤੇ ਜਿਹੜੇ ਜਿਹੜੀ ਬਿਲਡਿੰਗ ਖਾਲੀ ਹੋ ਗਈ, ਘੱਟ ਤੋਂ ਘੱਟ ਉੱਥੇ ਜਿਹੜਾ ਹੈਗਾ ਮਾਲਕੀ ਪੁੱਡਾ ਕੋਲ ਚਲੀ ਗਈ, ਤਬਦੀਲ ਹੋ ਗਏ, ਔਰ ਜਿਹਦੀ ਚਲੀ ਗਈ ਹੈ ਘੱਟ ਤੋਂ ਘੱਟ ਉਹਨੂੰ ਜਾਂ ਤਾਂ ਉਹਦਾ ਰੱਖ ਰਖਾਵ ਕਰਨ ਜਾਂ ਉਹਨੂੰ ਅਮ, ਉਹਨੂੰ ਜੋ ਇਹਨਾਂ ਦੇ ਪਲਾਨ 'ਚ ਹੁੰਦਾ, ਜੇ ਉਹਨੂੰ ਸੇਲ ਕਰਦੇ ਆ ਤਾਂ ਕਿ ਕੱਲ ਕੋਈ ਕੁਛ ਇੱਥੇ ਕਮਰਸ਼ੀਅਲ ਸਾਈਟ ਬਣ ਜਾਵੇ, ਜੋ ਬਣ ਜਾਵੇ ਬਹੁਤ ਅੱਛਾ ਲੱਗੇਗਾ। ਔਰ ਦੂਜੀ ਜਿਹੜਾ ਸਾਡਾ ਮੇਨ ਵਿਜ਼ਿਟ ਕਰਨ ਦਾ, ਐਸਡੀਐਮ ਸਾਹਿਬ ਮੇਰੇ ਨਾਲ ਹੈ ਔਰ ਪੁੱਡਾ ਦੇ ਆਫੀਸਰ ਸਾਹਿਬਾਨ ਨਾਲ ਹੈ। ਸਾਡਾ ਮੇਨ ਮਕਸਦ ਇਹ ਹੈ ਕਿ ਇਹ ਜਿੰਨੀ ਸਾਈਟ ਹੈ, ਇਹਨੂੰ ਆਪਾਂ ਹਰ ਹਾਲ ਦੇ ਵਿੱਚ ਇੱਥੇ ਇੱਕ ਰੌਣਕ ਲਾਈਏ, ਕਿਉਂਕਿ ਅੱਜ ਤੁਸੀਂ ਦੇਖਦੇ ਸ਼ਾਮ ਨੂੰ ਫੂਡ ਸਟਰੀਟ ਬਣੀ ਸੀ, ਇਹ ਸਾਰਾ ਡੰਪ ਸੀਗਾ ਇੱਕ ਬਹੁਤ ਬੜਾ, ਇਹ ਕੂੜੇ ਦਾ ਡੰਪ ਬਣ ਚੁੱਕਾ ਸੀ। ਔਰ ਕੂੜੇ ਦਾ ਡੰਪ ਜਿਹੜਾ ਸੀ, ਉਹਦੇ ਲਈ ਮੈਨੂੰ ਵੀਹ ਪੈਂਤੀ ਸਾਲ ਤੱਕ ਲੜਾਈ ਲੜਨੀ ਪਈ। ਈਵਨ then ਕਿ ਫੂਡ ਸਟਰੀਟ ਇੱਥੇ ਉਦੋਂ ਵੀ ਬਣਾਤੀ ਗਈ ਸੀ, ਪਰ ਲੋਕ ਉਹਦੇ ਕੂੜੇ 'ਚ ਖੜੇ ਹੋ ਕੇ ਰੋਟੀਆਂ ਰਾਟੀਆਂ ਖਾਂਦੇ ਰਹੇ, ਮਜਬੂਰ ਸੀਗੇ ਲੋਕ। ਲੇਕਿਨ ਅੱਜ ਤੁਸੀਂ ਦੇਖ ਰਹੇ ਆ ਵੀ ਇਹਦੀ ਇਹ ਸਾਈਟ ਦੀ, ਔਰ ਅੱਜ ਅਸੀਂ ਵਿਜ਼ਿਟ, ਸਾਰੇ ਆਫੀਸਰ ਜਲੰਧਰੋਂ ਆਏ ਆ। ਇਹਨਾਂ ਦੇ ਪਹਿਲਾਂ ਡਿਵੀਜ਼ਨਲ ਕਮਿਸ਼ਨਰ ਸਾਹਿਬ ਵੀ ਇੱਕ ਵਾਰੀ ਬੁਲਾਏ ਸੀ ਆਪਾਂ ਸਾਰਿਆਂ ਨੇ ਰਲ ਮਿਲ ਕੇ। ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਜਿਹੜੀਆਂ ਤੁਹਾਡੀਆਂ ਸਾਈਟਾਂ ਜ਼ਿਆਦਾ ਇਹਦੇ ਕਮਰਸ਼ੀਅਲ ਸਾਈਟ ਜਿਹੜੀ ਤੁਹਾਡੇ ਕੋਲ ਪਈ ਆ, ਇੱਕ ਤਾਂ ਆਪਾਂ ਓਲਡ ਸਿਵਲ ਸਰਜਨ ਆਫਿਸ ਚਾਹੁੰਦੇ ਇੱਥੇ ਸਿਵਲ ਸਰਜਨ ਆਫਿਸ ਬਣੇ। ਉਹ ਮੈਂ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਨੂੰ, ਮਾਨਯੋਗ ਸੀਐਮ ਸਾਹਿਬ ਨੂੰ ਔਰ ਇਹਦੇ ਪੁੱਡਾ ਦੇ ਜਿਹੜੇ ਮੰਤਰੀ ਸਾਹਿਬ ਆ ਉਹਨਾਂ ਨੂੰ ਸਾਰਿਆਂ ਨੂੰ ਇੱਕ ਲੈਟਰ ਲਿਖ ਦਿਆਂਗਾ ਵੀ ਇੱਥੇ ਕਿਉਂਕਿ ਸਿਵਲ ਸਰਜਨ ਆਫਿਸ ਰਿਕੁਆਇਰਡ ਹੈ। ਰਿਕੁਆਇਰਡ ਇਸ ਕਰਕੇ ਜਿੰਨੇ ਬਰਥ ਸਰਟੀਫਿਕੇਟ ਬਣਦੇ ਆ, ਡੈਥ ਸਰਟੀਫਿਕੇਟ ਬਣਦੇ ਜਾਂ ਜੋ ਹੋਰ ਬੜੀਆਂ ਐਕਟੀਵਿਟੀ ਹੁੰਦੀਆਂ ਸਿਵਲ ਸਰਜਨ ਸਾਹਿਬ ਦੇ ਆਫਿਸ 'ਚ, ਉਹ ਸਾਰੀਆਂ ਸ਼ਹਿਰ ਦੇ ਨੇੜੇ ਇੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਅ, ਅੱਛਾ ਰਹੇਗਾ। ਇੱਕ ਸਾਡਾ ਮੇਨ ਮਕਸਦ ਹੈ। ਦੂਜਾ ਮੇਨ ਸਾਡਾ ਮਕਸਦ ਹੈ ਕਿ ਜਿਹੜੀ ਆਪਣੀ ਓਲਡ ਕਚਹਿਰੀ ਖਾਲੀ ਹੋ ਗਈ ਹੈ ਉੱਥੇ, ਕਿਉਂਕਿ ਇਹਨਾਂ ਦੀ ਕਮਰਸ਼ੀਅਲ ਸਾਈਟ ਹੈ, ਸਹਿਜੇ ਕਿਤੇ ਕਿਸੇ ਕਿਤੇ ਪਾਰਕ ਦੇ ਪਰਪਸ ਲਈ ਨਹੀਂ ਦਿੰਦੇ। ਲੇਕਿਨ ਇਹਦਾ ਕੁਐਸਚਨ ਲਾਇਆ ਸੀ, ਉਸ ਵੇਲੇ ਉੱਠਿਆ ਸੀ, ਬਟ ਮੈਨੂੰ ਪਤਾ ਸੀ ਕਿ ਇਹਨਾਂ ਨੇ ਆਲਰੇਡੀ ਮੇਰੀ ਮੀਟਿੰਗ ਹੋ ਚੁੱਕੀ ਸੀ, ਇਹਨਾਂ ਨੇ ਨਹੀਂ ਇਹਨਾਂ ਨੇ ਦੇਣੀ, ਅਲਾਉ ਨਹੀਂ ਕਰਨਾ ਸਾਨੂੰ। ਬਟ ਇਹਨਾਂ ਕੋਲ ਕਿਉਂਕਿ ਇਹਨਾਂ ਗ੍ਰੀਨ ਬੈਲਟ ਕਦੋਂ ਕੋਈ ਬਿਲਡਿੰਗ ਬਣਨੀ ਉੱਥੇ ਰਿਕੁਆਇਰਡ ਹੈ। ਅੱਜ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਘੁੰਮਦਾ ਟਰੈਕ ਹੈ ਮਾਲ ਰੋਡ ਦੇ ਨਾਲ ਨਾਲ ਇੱਕ ਕਚਹਿਰੀ ਦਾ, ਉਧਰੋਂ ਫਿਰ ਉਧਰੋਂ ਨਾਲ ਪਰਲੇ ਪਾਸੇ ਚਾਲੂ ਹੁੰਦਾ, ਇਹ ਟਰੈਕ ਨੂੰ ਗ੍ਰੀਨ ਗ੍ਰੀਨ ਬੈਲਟ ਦੇ ਰੂਪ ਦੇ ਵਿੱਚ, ਤਾਂ ਕਿ ਲੋਕ ਸਵੇਰੇ ਇੱਥੇ ਇੱਕ ਪਾ- ਉਹਦਾ ਆਪਣਾ ਇੰਜੋਏ ਕਰ ਸਕਣ, ਸੈਰ ਕਰ ਸਕਣ, ਅੱਛਾ ਅ, ਇਲਾਕਾ ਸੋਹਣਾ ਡਿਵੈਲਪ ਹੋ ਜਾਵੇ। ਮੇਨ ਮਕਸਦ ਅੱਜ ਇੱਥੇ ਸਾਡਾ ਸਾਰਿਆਂ ਦਾ। ਔਰ ਡਿਪਟੀ ਕਮਿਸ਼ਨਰ ਸਾਹਿਬ ਨਾਲ ਇਸ ਲੈਵਲ ਦੀ ਮੀਟਿੰਗ ਪਹਿਲਾਂ ਬਹੁਤ ਆਲਰੇਡੀ ਹੋਈਆਂ। ਉਹਨਾਂ ਨੇ ਮਾਨਯੋਗ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਹੈ, ਸਾਰਿਆਂ ਦੇ ਅਧਿਕਾਰੀਆਂ ਦੀ ਡਿਊਟੀ ਲਾਈ ਹੈ। ਮੇਰੇ ਨਾਲ ਮਾਨਯੋਗ ਮੇਅਰ ਸਾਹਿਬ ਵੀ ਪਹੁੰਚੇ ਹੈ। ਆਪਾਂ ਅੱਜ ਸਾਰੇ ਇੱਥੇ ਇਸ ਵਿਜ਼ਿਟ ਆ ਔਰ ਚਾਹਾਂਗੇ ਜਲਦ ਤੋਂ ਜਲਦ ਦਾ ਜਿਹੜਾ ਕੰਮ ਅਸੀਂ ਸ਼ੁਰੂ ਕਰਾ ਸਕੀਏ। ਇਹ ਕਿ ਸਾਨੂੰ ਸਾਰੀਆਂ ਫਾਰਮੈਲਿਟੀ ਹੁੰਦੀਆਂ ਤਾਂ ਆਪਾਂ ਕਾਰਪੋਰੇਸ਼ਨ ਜਿਹੜਾ ਦੇਖੋ ਅੱਜ ਇੰਨਾ ਅੱਛਾ ਮਾਲ ਰੋਡ ਬਣਾ ਰਹੀ ਹੈ, ਉੱਥੇ ਟਾਇਲ ਵਰਕਸ ਹੋ ਰਿਹਾ, ਦੇਖੋ ਰਾਤ ਨੂੰ ਉਹਦੀ ਲੁੱਕ ਦੇਖੋ ਤੇ ਲਾਈਟ ਵਰਕ ਦੇਖੋ। ਅਸੀਂ ਇਹਨੂੰ ਕਰ ਦਿਆਂਗੇ ਡਿਵੈਲਪ ਤੇ ਅਸੀਂ ਇਹਨਾਂ ਕੋਲ ਇਹੀ ਇਹ ਇਹ ਮੰਨ ਵੀ ਗਏ ਕਿਉਂਕਿ ਇਹਨੂੰ ਸਾਈਟ ਛੱਡਣੀ ਵੀ ਪੈਣੀ ਹੈ ਗ੍ਰੀਨ ਬੈਲਟ ਤੇ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਫਿਰ ਦੁਬਾਰਾ ਆਫੀਸਰ ਸਾਹਿਬ ਨੂੰ ਕਹਿੰਦਾ ਉੱਥੇ ਸਿਵਲ ਸਰਜਨ ਦਾ ਆਫਿਸ ਆ ਜਾਵੇ, ਇੱਥੇ ਆਪਣਾ ਕੋਈ ਵੀ ਐਕਟੀਵਿਟੀ ਕਿਸੇ ਨੂੰ ਵੇਚਣਾ ਜਾਂ ਕੁਝ ਕਰਨਾ ਜਾਂ ਇਹ ਕਿਸੇ ਪੀਪੀਆਰ ਮਾਡਲ ਤੇ ਬਣਾ ਸਕਦੇ ਆ, ਕੋਈ ਆਪਣਾ ਮਾਲ ਬਣਾ ਸਕਦੇ। ਪਿੱਛੇ ਵੀ ਇੱਕ ਜਗ੍ਹਾ ਹੈ ਪੰਜ ਕਨਾਲਿਆਂ ਦੀ, ਉਹ ਵੀ ਅਸੀਂ ਗੱਲ ਕੀਤੀ ਹੈ, ਉੱਥੇ ਆਪਣਾ ਕੋਈ ਮਾਲ ਬਣਾ ਸਕਦੇ। ਇਹਨਾਂ ਕੋਲ ਅਗਰ ਕੋਈ ਅਹ, ਤਜਵੀਜ਼ ਹੈ ਤਾਂ, ਜੇ ਨਹੀਂ ਹੈ ਤਾਂ ਉਹਨੂੰ ਕਿਸੇ ਨੂੰ ਦੇਣ ਫਿਰ, ਤਾਂ ਕਿ ਘੱਟ ਤੋਂ ਘੱਟ ਜਗ੍ਹਾ ਇਦਾਂ ਬੇਰੌਣਕੀ ਇਹ ਕ੍ਰਾਈਮ ਦਾ ਘਰ ਬਣ ਜਾਂਦੀ ਹੈ ਕਈ ਵਾਰੀ। ਇਸ ਇਹ ਮੇਰੇ ਲਈ ਬੜਾ ਚਿੰਤਾ ਦਾ ਵਿਸ਼ਾ ਹੈ। ਸੋ ਮੈਂ ਧੰਨਵਾਦ ਕਰਦਾ ਜਿਹੜੇ ਆਫੀਸਰ ਸਾਹਿਬਾਨ ਇੱਥੇ ਆਏ ਆ ਔਰ ਅਸੀਂ ਹੁਣ ਛੋਟਾ ਜਿਹਾ ਵਿਜ਼ਿਟ ਜਿਹੜਾ ਇਹਨਾਂ ਨੂੰ ਮੈਂ ਪਿਛਲੀ ਸਾਈਡ ਦਿਖਾਵਾਂਗਾ ਔਰ ਉਮੀਦ ਕਰਦਾ ਅਸੀਂ ਜਲਦ ਇਹ 'ਚ ਕਾਮਯਾਬ ਹੋਵਾਂਗੇ।